ਦੇਖੋ, ਸਾਨੂੰ ਤਾਂ ਇਹ ਲੱਗਦਾ ਯਾਰ ਵੀ ਸੈਂਟਰ 'ਚ ਸਾਡਾ ਜਿਹੜਾ ਮਾਈਂਡ ਆ ਵੀ ਸੈਂਟਰ 'ਚ ਸਾਨੂੰ ਐ ਵੀ ਕਾਂਗਰਸ ਹੋਣੀ ਚਾਹੀਦੀ ਹੈ ਨਾ। ਸਾਲਾ ਸਿਲੰਡਰ ਕਿੱਥੇ ਆ ਯਾਰ? ਅੱਛਾ, ਕੋਈ ਕਾਨੂੰਨ ਦੀ ਕੋਈ ਨੌ ਚੀਜ਼ ਨਹੀਂ ਰਹੀ ਹੈ ਨਾ। ਜੀ ਕਰਦਾ ਢਾਹ ਕੇ ਪੈਣ ਸਵੇਰੇ ਈਡੀ ਭੇਜ ਦੇ ਚੱਲ ਅੰਦਰ, ਇਹਦਾ ਕੋਈ ਸਿਸਟਮ ਨਹੀਂ ਰਿਹਾ ਯਾਰ।
ਪੰਜਾਬ ਸਰਕਾਰ ਇੱਥੇ ਕੰਮ ਉਹਨਾਂ ਦੇ ਵਧੀਆ ਨਹੀਂ ਲੱਗੇ ਤੁਹਾਨੂੰ?
ਦੇਖੋ ਬਾਈ ਜੀ, ਮੇਰੀ ਸੁਣੋ ਗੱਲ, ਜਿਵੇਂ ਉਹ ਕਹਿੰਦਾ ਤਾਂ ਵੀ ਸਵਾਲ ਪੁੱਛੋ ਇਹਨਾਂ ਨੂੰ, ਪੁੱਛਣਗੇ ਲੋਕ, ਹੁਣ ਲੋਕਾਂ ਦਾ ਪਤਾ ਲੱਗ ਰਿਹਾ ਹੈ ਨਾ।
ਕਾਂਗਰਸ ਵੱਲੋਂ ਅਮਰ ਸਿੰਘ ਜੀ ਖੜੇ ਨੇ, ਉਹ ਦੁਬਾਰਾ ਪਹਿਲਾਂ ਵੀ ਉਰੇ ਐਮਪੀ ਰਹੇ ਨੇ ਉਹ, ਹਨਾ?
ਹਾਂਜੀ ਹਾਂ। ਹਾਂਜੀ ਹਾਂ।
ਲੋਕ ਉਰੇ ਕਈ ਕਹਿ ਰਹੇ ਨੇ ਉਹਨਾਂ ਨੇ ਤਾਂ ਸ਼ਕਲਾਂ ਹੀ ਦਿਖਾਈਆਂ, ਤੁਸੀਂ ਕਿਵੇਂ ਕਹਿ ਰਹੇ ਹੋ ਕਿ ਉਹ ਆਉਣਗੇ ਦੁਬਾਰਾ ਜਿੱਤਣਗੇ?
ਯਾਰ ਉਹ ਸ਼ਕਲ ਦਿਖਾਉਣ ਵਾਸਤੇ ਆ ਹਨਾ, ਭੋਗਾਂ ਵਿਆਹਾਂ ਵਾਸਤੇ ਆ ਹਨਾ। ਉਹਨੇ ਯਾਰ ਉੱਥੇ ਕੰਮ ਦੇਖੋ ਜਿਹੜੀਆਂ ਆਵਾਜ਼ਾਂ ਸੀ, ਜਿਹੜੇ ਟੀਵੀ 'ਚ ਦੇਖਿਆ, ਜਿਹੜੇ ਉੱਥੇ ਗੱਲ ਕਰਦਾ ਰਿਹਾ, ਦੇਖੋ ਸ਼ਹੀਦਾਂ ਦੀ ਗੱਲ ਕਰਦਾ ਰਿਹਾ ਹਨਾ। ਹੋਰ ਉਹ ਮਤਲਬ ਕੰਮ ਕੀ ਆ ਉਹਦਾ? ਐਮਪੀ ਦਾ ਕੰਮ ਹੁੰਦਾ ਲੋਕ ਸਭਾ 'ਚ ਬੋਲਣ ਦਾ ਤੇ ਗੱਲ ਕੰਮ ਕਰਾਉਣ ਦਾ। ਪੜ੍ਹਿਆ ਲਿਖਿਆ ਲੀਡਰ, ਹੋਰ ਕੀ ਚਾਹੀਦਾ ਇਹਦੇ? ਮੈਂ ਹੁਣ ਦੇਖੋ ਮੇਰੀ ਸੁਣੋ ਗੱਲ, ਟਿਕਟ ਤਾਂ ਸਿੱਧੀ ਕਾਂਗਰਸ ਨੇ ਸਦੀਕ ਨੂੰ ਵੀ ਦੇ ਦਿੱਤੀ ਤੀ ਯਾਰ, ਉਹ ਤੇ ਵੀ ਕੀ ਕਰਾਉਣਾ ਜਿਹਨੇ ਸਹੁਰੇ ਨੂੰ ਕੋਈ ਕਹਿਣਾ ਹੀ ਨਹੀਂ, ਬੋਲਣਾ ਹੀ, ਉਹ ਤੇ ਵੀ ਕੀ ਕਰਾਉਣਾ। ਤਾਂ ਗੱਲ ਇਹ ਆ, ਮੋਦੀ ਵੀ 400 ਕਹਿੰਦਾ 400 ਪਾਰ, ਇਹ ਕਹਿੰਦੇ 13 ਤੋਂ ਪਾਰ, ਇਹਦਾ ਲੋਕਾਂ ਨੇ ਦੱਸਣਾ।
ਹਾਂਜੀ ਭਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਲੋਕ ਸਭਾ ਦੀਆਂ ਚੋਣਾਂ ਆ ਗਈਆਂ, ਤੁਸੀਂ ਕਿਹੜੀ ਸਰਕਾਰ ਤੁਹਾਨੂੰ ਲੱਗਦਾ ਵੀ ਆਊਗੀ ਹੁਣ ਸੱਤਾ 'ਚ?
ਹਾਂਜੀ ਹਾਂਜੀ। ਦੇਖੋ, ਸਾਨੂੰ ਤਾਂ ਇਹ ਲੱਗਦਾ ਯਾਰ ਵੀ ਸੈਂਟਰ 'ਚ ਸਾਡਾ ਜਿਹੜਾ ਮਾਈਂਡ ਆ ਵੀ ਸੈਂਟਰ 'ਚ ਸਾਨੂੰ ਐ ਵੀ ਕਾਂਗਰਸ ਹੋਣੀ ਚਾਹੀਦੀ ਹੈ ਨਾ।
ਕੀ ਕਾਰਨ ਹੈ ਇਹ ਜਿਹਾ?
ਕਾਰਨ ਆ ਯਾਰ ਹੁਣ ਇੰਨੀ ਮਹਿੰਗਾਈ, ਇਦੋਂ ਵੱਧ ਕੀ ਮਹਿੰਗਾਈ ਹੋ ਸਕਦੀ ਆ ਹਨਾ? ਸਾਲਾ ਸਿਲੰਡਰ ਕਿੱਥੇ ਆ ਯਾਰ? ਅੱਛਾ, ਕੋਈ ਕਾਨੂੰਨ ਦੀ ਕੋਈ ਨੌ ਚੀਜ਼ ਨਹੀਂ ਰਹੀ ਹੈ ਨਾ। ਜੀ ਕਰਦਾ ਢਾਹ ਕੇ ਪੈਣ ਸਵੇਰੇ ਈਡੀ ਭੇਜ ਦੇ ਚੱਲ ਅੰਦਰ, ਇਹਦਾ ਕੋਈ ਸਿਸਟਮ ਨਹੀਂ ਰਿਹਾ ਯਾਰ ਹੈਂ।
ਤੇ ਜਿਹੜੀ ਆਪਣੇ ਇੱਥੇ ਪੰਜਾਬ ਸਰਕਾਰ ਇੱਥੇ ਕੰਮ ਉਹਨਾਂ ਦੇ ਵਧੀਆ ਨਹੀਂ ਲੱਗੇ ਤੁਹਾਨੂੰ?
ਦੇਖੋ ਬਾਈ ਜੀ, ਮੇਰੀ ਸੁਣੋ ਗੱਲ, ਜਿਵੇਂ ਉਹ ਕਹਿੰਦਾ ਤਾਂ ਵੀ ਸਵਾਲ ਪੁੱਛੋ ਇਹਨਾਂ ਨੂੰ, ਪੁੱਛਣਗੇ ਲੋਕ, ਹੁਣ ਲੋਕਾਂ ਦਾ ਪਤਾ ਲੱਗ ਰਿਹਾ ਹੈ ਨਾ, ਅਗਲੇ ਘੇਰਦੇ ਨੇ ਵੀ ਕੌਣ ਭੱਜ ਲਿਆ, ਕੌਣ ਭੱਜ ਲਿਆ। ਦੇਖੋ ਕਹਿੰਦਾ ਜੇ ਤਾਂ ਜਿਹੋ ਜਿਹਾ ਮੰਨੋਗੇ ਬਾਈ ਜੀ ਉਹੋ ਜਿਹਾ ਪਾਉਂਗੇ ਹਨਾ। ਇਹ ਕਹਿੰਦੇ ਤੇ ਲੋਕਾਂ ਨੂੰ ਇਹੋ ਜਿਹਾ ਕੁਝ ਹੋ ਰਿਹਾ ਇਹਨਾਂ ਨਾਲ ਹੁਣ।
ਹੁਣ ਇੱਥੇ ਕਾਂਗਰਸ ਵੱਲੋਂ ਅਮਰ ਸਿੰਘ ਜੀ ਖੜੇ ਨੇ, ਉਹ ਦੁਬਾਰਾ ਪਹਿਲਾਂ ਵੀ ਉਰੇ ਐਮਪੀ ਰਹੇ ਨੇ ਉਹ, ਹਨਾ?
ਹਾਂਜੀ ਹਾਂ। ਹਾਂਜੀ ਹਾਂ।
ਲੋਕ ਉਰੇ ਕਈ ਕਹਿ ਰਹੇ ਨੇ ਉਹਨਾਂ ਨੇ ਤਾਂ ਸ਼ਕਲਾਂ ਹੀ ਦਿਖਾਈਆਂ, ਤੁਸੀਂ ਕਿਵੇਂ ਕਹਿ ਰਹੇ ਹੋ ਕਿ ਉਹ ਆਉਣਗੇ ਦੁਬਾਰਾ ਜਿੱਤਣਗੇ?
ਨਹੀਂ, ਸਾਡਾ ਭਾਵ ਤਾਂ ਬਾਈ ਦੇਖੋ ਮੇਰੀ ਸੁਣੋ ਗੱਲ, ਜਿਹੜਾ ਐਮਪੀ ਆ ਯਾਰ, 9 ਹਲਕੇ ਨੇ ਐਮਪੀ ਦੇ ਯਾਰ, ਉਹ ਸ਼ਕਲ ਦਿਖਾਉਣ ਵਾਸਤੇ ਆ ਹਨਾ, ਭੋਗਾਂ ਵਿਆਹਾਂ ਵਾਸਤੇ ਆ ਹਨਾ। ਉਹਨੇ ਯਾਰ ਉੱਥੇ ਕੰਮ ਦੇਖੋ ਜਿਹੜੀਆਂ ਆਵਾਜ਼ਾਂ ਸੀ, ਜਿਹੜੇ ਟੀਵੀ 'ਚ ਦੇਖਿਆ, ਜਿਹੜੇ ਉੱਥੇ ਗੱਲ ਕਰਦਾ ਰਿਹਾ, ਦੇਖੋ ਸ਼ਹੀਦਾਂ ਦੀ ਗੱਲ ਕਰਦਾ ਰਿਹਾ ਹਨਾ। ਹੋਰ ਉਹ ਮਤਲਬ ਕੰਮ ਕੀ ਆ ਉਹਦਾ? ਐਮਪੀ ਦਾ ਕੰਮ ਹੁੰਦਾ ਲੋਕ ਸਭਾ 'ਚ ਬੋਲਣ ਦਾ ਤੇ ਗੱਲ ਕੰਮ ਕਰਾਉਣ ਦਾ। ਪੜ੍ਹਿਆ ਲਿਖਿਆ ਲੀਡਰ, ਹੋਰ ਕੀ ਚਾਹੀਦਾ ਇਹਦੇ? ਮੈਂ ਹੁਣ ਦੇਖੋ ਮੇਰੀ ਸੁਣੋ ਗੱਲ, ਟਿਕਟ ਤਾਂ ਸਿੱਧੀ ਕਾਂਗਰਸ ਨੇ ਸਦੀਕ ਨੂੰ ਵੀ ਦੇ ਦਿੱਤੀ ਤੀ ਯਾਰ, ਉਹ ਤੇ ਵੀ ਕੀ ਕਰਾਉਣਾ ਜਿਹਨੇ ਸਹੁਰੇ ਨੂੰ ਕੋਈ ਕਹਿਣਾ ਹੀ ਨਹੀਂ, ਬੋਲਣਾ ਹੀ, ਉਹ ਤੇ ਵੀ ਕੀ ਕਰਾਉਣਾ।
ਠੀਕ ਹੈ ਜੀ, ਠੀਕ ਹੈ।
ਠੀਕ ਹੈ ਨਾ ਗੱਲ?
ਤੇ ਹੁਣ ਇਹ ਕਹਿ ਰਹੇ ਨੇ ਅਸੀਂ 13 ਦੀਆਂ 13 ਸੀਟਾਂ ਜਿੱਤਾਂਗੇ, ਤੁਹਾਨੂੰ ਲੱਗਦਾ ਕਿ 13 ਦੀਆਂ 13 ਸੀਟਾਂ ਜਿੱਤਾਂਗੇ?
ਦੇਖੋ ਬਾਈ ਜੀ, ਇਹ ਤਾਂ ਗੱਲ ਇਹ ਹੈ, ਮੋਦੀ ਵੀ 400 ਕਹਿੰਦਾ 400 ਪਾਰ, ਇਹ ਕਹਿੰਦੇ 13 ਤੋਂ ਪਾਰ, ਇਹਦਾ ਲੋਕਾਂ ਨੇ ਦੱਸਣਾ, ਇਹਦਾ ਹੁਣ ਲੋਕ ਦੱਸਣਗੇ ਹੁਣ ਵੀ ਕੀ ਬਣਨਾ ਹਨਾ। ਇਹਦਾ 13-0 ਨਾ ਹੋ ਜੇ ਕਿਤੇ, ਉਲਟ ਨਾ ਹੋ ਜੇ।
ਤੁਹਾਨੂੰ ਲੱਗਦਾ ਕਿ ਕਾਂਗਰਸ ਇੱਥੇ 13-0 ਨਾਲ ਜਿੱਤ ਜੂ?
ਨਹੀਂ ਦੇਖੋ, ਅਸੀਂ ਨਹੀਂ ਕਹਿੰਦੇ, ਅਸੀਂ ਤਾਂ ਕਹਿੰਦੇ ਵੀ ਸਾਰੇ ਨੇ ਮੰਨਵੇਂ ਹੀ ਆਉਣਗੀਆਂ, 7-8 ਕਾਂਗਰਸ ਨੂੰ ਵੀ ਕਹਿੰਦੇ ਨੇ ਜੋ ਤੁਹਾਡੇ ਸਰਵੇ ਕਹਿੰਦੇ ਨੇ ਹਨਾ। ਪਰ ਸਾਨੂੰ ਇਹ ਲੱਗਦਾ ਵੀ ਬੜੀ ਪਾਰਟੀ ਪੰਜਾਬ ਦੀ ਕਾਂਗਰਸ ਹੀ ਹੋਊ।
ਯਾਨੀ ਕਿ ਕਾਂਗਰਸ ਵੱਧ ਸੀਟਾਂ ਲੈ ਜਾਊ।
ਹਾਂ, ਪੰਜਾਬ 'ਚ ਵੱਧ ਸੀਟਾਂ ਜਾਊ ਕਾਂਗਰਸ।
ਨਾਲੇ ਕਹਿੰਦੇ ਆ ਵੀ ਇੱਥੇ ਸੈਂਟਰ ਤੇ ਜਿਹੜੀ ਹੋਰ ਪ੍ਰਦੇਸ਼ਾਂ 'ਚ ਪੰਜਾਬ ਨੂੰ ਛੱਡ ਕੇ ਕਾਂਗਰਸ ਤੇ ਆਮ ਆਦਮੀ ਪਾਰਟੀ ਇੱਕ ਹੈ, ਉਹਦੇ ਬਾਰੇ ਤੁਸੀਂ ਕੀ ਕਹੋਗੇ?
ਨਹੀਂ ਨਹੀਂ, ਦੇਖੋ ਯਾਰ, ਇਹ ਤਾਂ ਆਪਣਾ ਆਪਣਾ ਪਾਰਟੀਆਂ ਦਾ ਡਿਸੀਜਨ ਆ। ਉਹਨਾਂ ਦਾ ਇਹ ਤਾਂ ਸਮਝੌਤਾ ਮੰਨ ਲਾ ਕਿਸੇ ਗੱਲ ਦਾ ਨਾ, ਘਰ 'ਚ ਵੀ ਤਾਂ ਹੁਣ ਘਰ 'ਚ ਕਿਤੇ ਜਦ ਸਮਝੌਤਾ ਹੁੰਦਾ ਘਰ 'ਚ, ਕਿਸੇ ਦਾ ਕੋਈ ਸੈਟੀਸਫਾਈ ਤਾਂ ਕਿਸੇ ਨਾ ਕਿਸੇ ਨੂੰ ਕਰਾਉਣਾ ਹੀ ਪੈਂਦਾ, ਚਾਹੇ ਉਹ ਚੰਗਾ ਚਾਹੇ ਮਾੜਾ। ਠੀਕ ਨੇ।
ਜੇ ਇੱਥੋਂ ਦੀ ਆਮ ਆਦਮੀ ਪਾਰਟੀ ਵੱਧ ਸੀਟਾਂ ਲੈ ਕੇ ਜਾਂਦੀ ਹੈ ਤਾਂ ਉੱਪਰ ਸਮਰਥਨ ਤਾਂ ਉਹ ਕਾਂਗਰਸ ਨੂੰ ਹੀ ਦਊਗੀ, ਜੇ ਸੈਂਟਰ 'ਚ ਇੱਕੋ ਨੇ।
ਨਹੀਂ, ਇਹ ਤਾਂ ਯਾਰ ਉਹਨਾਂ ਪਾਰਟੀਆਂ ਦੇ ਸਮਝੌਤੇ ਨੇ ਨਾ, ਉਹਨਾਂ ਦਾ ਆਪਾਂ ਰੋਕ ਨਹੀਂ ਸਕਦੇ। ਸਮਝੌਤਾ ਕਿਸੇ ਦਾ ਵੀ ਹੋ ਸਕਦਾ ਯਾਰ ਕਿਤੇ, ਇਹ ਤਾਂ ਕੋਈ ਦੋ ਰਾਏ ਨਹੀਂ। ਹੁਣ ਇੱਥੇ ਇਹਨਾਂ ਦੀ ਪਾਰਟੀ ਨੇ ਨਹੀਂ ਕਰਨਾ ਹਨਾ, ਉਹ ਤਾਂ ਕਿਤੇ ਕਿਤੇ ਕਿਸੇ ਨਾਲ ਹੋਇਆ, ਕਿਤੇ ਨਾਲ ਨਹੀਂ। ਮਤਲਬ ਗੱਲ ਤਾਂ ਯਾਰ ਮੋਦੀ ਹਟਾਉਣ ਦੀ ਆ। ਮੇਨ ਮੁੱਦਾ ਤਾਂ ਮੋਦੀ ਹਟਾਉਣ ਦਾ।
ਅੱਛਾ, ਮੇਨ ਮੁੱਦਾ ਮੋਦੀ ਹਟਾਉਣਾ ਹੈ, ਚਾਹੇ ਇਕੱਠੇ ਹੋ ਕੇ ਹਟਾ ਲਓ ਚਾਹੇ ਇਕੱਲੇ ਇਕੱਲੇ ਹਟਾ ਲਓ।
ਹਾਂ, ਤੇ ਇਕੱਲੇ ਇਕੱਲੇ ਹੋ ਕੇ ਹਟਾ ਲਓ, ਗੱਲ ਤਾਂ ਮੇਨ ਮੁੱਦਾ ਤਾਂ ਮੋਦੀ ਹਟਾਉਣ ਦਾ, ਜਿਹੜਾ ਇੰਨਾ ਧੱਕਾ ਕਰ ਰਿਹਾ ਲੋਕਾਂ ਨਾਲ।